ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Exam Plus Education ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜਿਹੜੇ ਆਪਣੇ ਪ੍ਰਧਾਨ ਮੰਤਰੀ ਜੀ ਨੇ, ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਤੇ ਜਿੰਨੇ ਵੀ ਕਰੰਟ ਅਫੇਅਰ ਬਣਦੇ ਆ ਉਸ ਟੌਪਿਕ ਤੇ ਆਪਾਂ ਉਹਨਾਂ ਬਾਰੇ ਡਿਸਕਸ ਕਰਨ ਲੱਗੇ ਹਾਂ। ਇਹ ਜਨਵਰੀ ਤੋਂ ਲੈ ਕੇ ਦਸੰਬਰ ਦੋ ਹਜ਼ਾਰ ਪੱਚੀ ਤੱਕ ਪ੍ਰਧਾਨ ਮੰਤਰੀ ਜੀ ਜਿੱਥੇ ਵੀ ਗਏ ਨੇ ਜਾਂ ਉਹਨਾਂ ਨੂੰ ਕੋਈ ਵੀ ਸਨਮਾਨ ਕੀਤਾ ਗਿਆ, ਚਾਹੇ ਉਹ ਜੈਨ ਧਰਮ ਭਾਈਚਾਰੇ ਵੱਲੋਂ ਹੈ, ਚਾਹੇ ਕਿਸੇ ਕੰਟਰੀ ਵੱਲੋਂ, ਇਥੋਪੀਆ ਵੱਲੋਂ, ਓਮਾਨ ਵੱਲੋਂ, ਜਾਂ ਪ੍ਰਧਾਨ ਮੰਤਰੀ Narendra Modi ਜੀ ਨੇ ਕੋਈ ਕਿਸੇ ਚੀਜ਼ ਦਾ ਉਦਘਾਟਨ ਕੀਤਾ, ਇਹਦੇ ਵਿੱਚ ਆਪਾਂ ਸਾਰੇ question A to Z discuss ਕਰਾਂਗੇ, ਚਾਹੇ ਅਵਾਰਡ ਹੋ ਗਏ, ਸਕੀਮ ਹੋ ਗਈਆਂ, ਸਮਿਟਸ ਹੋ ਗਈਆਂ ਤੇ ਬੁਨਿਆਦੀ ਢਾਂਚਾ ਜਾਂ ਇਨਫਰਾਸਟ੍ਰਕਚਰ ਬਾਰੇ। ਠੀਕ ਹੈ, ਸਾਰੇ ਇੰਪੋਰਟੈਂਟ ਕੁਐਸਚਨ ਮੈਂ ਕਵਰ ਕੀਤੇ ਇਹਦੇ ਵਿੱਚ, ਤੇ ਕੋਈ ਵੀ ਕੁਐਸਚਨ ਐਸਾ ਨਹੀਂ ਹੈ ਵੀ ਜਿਹੜਾ ਬੇਫਾਲਤੂ ਜੇ ਉਹ ਕੀਤਾ। ਸਾਰੇ ਐਗਜ਼ਾਮ ਓਰੀਐਂਟਡ ਕੁਐਸਚਨ ਨੇ। ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਣਾ ਹੈ ਤੇ ਵੀਡੀਓ ਪਸੰਦ ਆਈ ਹੈ ਆਊਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਗਰ ਇਸ ਲੈਕਚਰ ਦੀ ਤੁਹਾਨੂੰ ਪੀਡੀਐਫ ਚਾਹੀਦੀ ਆ, ਪੀਡੀਐਫ ਲਈ ਤੁਸੀਂ ਆਪਣਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ ਹੈ। ਤੇ ਜਾਂ ਤੁਸੀਂ ਜਿਹੜੀ ਇਹ ਵੀਡੀਓ ਹੈ, ਇਹਦੇ ਕਮੈਂਟ ਦੇ ਵਿੱਚ ਇੱਕ ਕਮੈਂਟ ਪਿੰਨ ਕੀਤਾ ਹੋਊਗਾ, ਉੱਥੇ ਲਿੰਕ ਹੋਊਗਾ, ਉੱਥੋਂ ਤੁਸੀਂ ਇਸ ਦੀ ਪੀਡੀਐਫ ਡਾਊਨਲੋਡ ਕਰ ਸਕਦੇ ਹੋ। ਠੀਕ ਹੈ ਜੀ। ਇਹਦੇ ਵਿੱਚ ਕੀ ਆ, ਟੋਟਲ ਛੱਬੀ ਸਤਾਈ ਕੁਐਸਚਨ ਨੇ ਤੇ ਜਿਹੜੇ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਹੋਣਗੇ। ਇਹ Narendra Modi ਜੀ ਦੇ ਕਰੰਟ ਅਫੇਅਰ ਨੇ, ਜਿਹੜੇ ਵੀ ਕਰੰਟ ਅਫੇਅਰ ਨੇ, ਠੀਕ ਹੈ, ਐਵੇਂ ਦੇ ਕੁਐਸਚਨ ਹੋਣਗੇ ਇਹਦੇ ਵਿੱਚ, ਜਿਵੇਂ ਇੱਕ ਸਾਈਡ ਤੇ ਪੰਜਾਬੀ ਦੇ ਵਿੱਚ ਲਿਖਿਆ ਹੋਇਆ, ਫਿਰ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ। ਠੀਕ ਹੈ, ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਪਹਿਲੇ ਕੁਐਸਚਨ ਵੱਲ। ਪਹਿਲਾ ਕੁਐਸਚਨ ਹੈ ਜੀ, ਦਸੰਬਰ ਦੋ ਹਜ਼ਾਰ ਪੱਚੀ ਵਿੱਚ ਕਿਸ ਕਿਸ ਵਿਸ਼ਵ ਨੇਤਾ ਨੂੰ ਇਥੋਪੀਆ ਦੇ ਸਰਵਉੱਚ ਨਾਗਰਿਕ ਸਨਮਾਨ ਦੀ Great Star of Ethiopia ਨਾਲ ਸਨਮਾਨਿਤ ਕੀਤਾ ਗਿਆ? ਜਿਹੜਾ ਦੀ Great Star of Ethiopia ਸਨਮਾਨ ਹੈ, ਇਹ ਕਿਹੜੇ ਨੇਤਾ ਨੂੰ ਦਿੱਤਾ ਗਿਆ? ਤਾਂ ਇਹਦਾ ਰਾਈਟ ਆਨਸਰ ਹੈ ਜੀ Narendra Modi. Narendra Modi ਜੀ ਨੂੰ ਦੀ Great Star of Ethiopia ਸਨਮਾਨਿਤ ਸਨਮਾਨ ਨਾਲ ਸਨਮਾਨਿਤ ਕੀਤਾ ਗਿਆ। ਇਹ ਇਥੋਪੀਆ ਦਾ ਇੱਕ ਸਰਵਉੱਚ ਨਾਗਰਿਕ ਸਨਮਾਨ ਹੈ, ਠੀਕ ਹੈ, ਸਨਮਾਨ ਹੈ ਤੇ ਜਿਹੜਾ ਪ੍ਰਧਾਨ ਮੰਤਰੀ Narendra Modi ਜੀ ਨੂੰ ਦਿੱਤਾ ਗਿਆ। ਜੇ ਇਥੋਪੀਆ ਦੀ ਗੱਲ ਕਰਦੇ ਹਾਂ ਤਾਂ ਜਿਹੜੀ ਕੈਪੀਟਲ ਹੈਗੀ ਆ, ਉਹ ਹੈਗੀ ਆ ਜੀ ਅਦਿਸ ਅਬਾਬਾ। ਠੀਕ ਹੈ, ਤੇ ਇੱਥੋਂ ਦੀ ਕਰੰਸੀ ਹੈਗੀ ਆ ਇਥੋਪੀਅਨ ਬਿਰ, ਇਥੋਪੀਅਨ ਬਿਰ ਇੱਥੋਂ ਦੀ ਕਰੰਸੀ ਆ। ਤੇ ਇੱਥੋਂ ਦੇ ਪ੍ਰਧਾਨ ਮੰਤਰੀ ਕੌਣ ਨੇ? ਅਬੀ ਐਲ ਅਹਿਮਦ ਅਲੀ। ਠੀਕ ਹੈ, ਅਬੀ ਅਹਿਮਦ ਅਲੀ।
ਇਹ ਚੀਜ਼ਾਂ ਵੀ ਤੁਸੀਂ ਨਾਲ ਯਾਦ ਰੱਖਣੀਆਂ ਆ, ਇੱਥੇ ਲਿਖਿਆ ਵੀ ਹੋਇਆ ਵੀ। ਤੇ ਇਹਦੇ ਵਿੱਚ ਹੋਰ ਕੀ ਹੋ ਸਕਦਾ? ਇੱਥੇ ਅਫਰੀਕਨ ਯੂਨੀਅਨ ਦਾ ਇਥੋਂ ਇਹਦੇ ਵਿੱਚ ਕੀ ਹੈ, ਅਦਿਸ ਅਬਾਬਾ ਦੇ ਵਿੱਚ ਜਿਹੜੀ ਆਪਣੀ ਅਫਰੀਕਨ ਯੂਨੀਅਨ ਹੈ, ਉਹਦਾ ਕੀ ਹੈ, ਹੈੱਡਕੁਆਟਰ ਵੀ ਹੈ ਇੱਥੇ। ਇਹ ਵੀ ਤੁਸੀਂ ਨਾਲ ਯਾਦ ਰੱਖ ਲਿਓ। ਅਗਲਾ ਕੁਐਸਚਨ ਹੈ, ਕਿਹੜੇ ਭਾਈਚਾਰੇ ਨੇ, ਜਾਂ ਇਹਦੇ ਵਿੱਚ ਐਵੇਂ ਵੀ ਕੁਐਸਚਨ ਪੁੱਛਿਆ ਜਾ ਸਕਦਾ ਵੀ ਕਿਹੜੇ ਭਾਈਚਾਰੇ ਨੇ Narendra Modi ਨੂੰ ਧਰਮਵਤੀ ਧਰਮ ਚੱਕਰਵਰਤੀ ਪੁਰਸਕਾਰ ਨਾਲ ਸਨਮਾ ਸਨਮਾਨਿਤ ਕੀਤਾ ਗਿਆ? ਠੀਕ ਹੈ, ਜਾਂ ਐਵੇਂ ਦਿੱਤਾ ਜਾਊਗਾ ਵੀ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਜੈਨ ਭਾਈਚਾਰੇ ਨੇ ਕਿਸ ਨੂੰ ਧਰਮ ਚੱਕਰਵਰਤੀ ਪੁਰਸਕਾਰ ਨਾਲ ਸਨਮਾਨਿਤ ਕੀਤਾ? ਦੋਨੇ ਤਰ੍ਹਾਂ ਨਾਲ ਕੁਐਸਚਨ ਬਣਨਗੇ ਵੀ ਤੁਸੀਂ ਕੁਐਸਚਨ ਨੂੰ ਧਿਆਨ ਨਾਲ ਪੜ੍ਹ ਕੇ ਫੇਰ ਹੀ ਆਨਸਰ ਦੇਣਾ ਹੈ। ਜੈਨ ਕਮਿਊਨਿਟੀ ਨੇ ਕਿਹੜੇ ਕਿਸ ਨੂੰ ਮਤਲਬ ਜਿਹੜਾ ਧਰਮ ਚੱਕਰਵਰਤੀ ਅਵਾਰਡ ਹੈ, ਉਹਦੇ ਨਾਲ ਸਨਮਾਨਿਆ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ? ਤਾਂ ਇਹਦਾ ਰਾਈਟ ਆਨਸਰ ਹੈ ਜੀ Narendra Modi. ਅੱਜ ਜਿਹੜੇ ਆਪਾਂ ਕੁਐਸਚਨ ਕਰਾਂਗੇ, ਉਹਨਾਂ ਦਾ ਲਗਭਗ ਰਾਈਟ ਆਨਸਰ Narendra Modi ਹੈ, ਜਾਂ ਕੋਈ ਅਲੱਗ ਤੋਂ ਕੁਐਸਚਨ ਬਣਾ ਕੇ ਪੁੱਛਿਆ ਗਿਆ ਤਾਂ ਉਹਦਾ ਆਨਸਰ ਉਹ ਹੋਊਗਾ। ਤੇ ਇਹ ਸਾਰੇ ਜਿਹੜੇ ਵੀ ਕੁਐਸਚਨ ਨੇ, ਸਾਰੇ Narendra Modi ਜੀ ਦੇ ਆਧਾਰਿਤ ਨੇ, ਜਿਹੜੇ ਆਪਣੇ ਪੀਐਮ ਨੇ, ਉਹਨਾਂ ਤੇ ਹੀ ਜਿੰਨੇ ਕੁਐਸਚਨ ਬਣਦੇ ਆ ਮੈਂ ਉਹ ਲੈ ਕੇ ਆਇਆ। ਠੀਕ ਹੈ, ਤਾਂ ਇਹਦਾ ਰਾਈਟ ਆਨਸਰ ਹੈ ਜੀ Narendra Modi. ਜਿਹੜਾ ਜੈਨ ਭਾਈਚਾਰਾ ਹੈ, ਉਹਨਾਂ ਨੇ ਧਰਮ ਚੱਕਰਵਰਤੀ ਪੁਰਸਕਾਰ ਨਾਲ ਸਨਮਾਨ ਕੀਤਾ ਕਿਹਨਾਂ ਨੂੰ? Narendra Modi ਜੀ ਨੂੰ। ਅੱਗੇ ਕੁਐਸਚਨ ਹੈਗਾ, ਪ੍ਰਧਾਨ ਮੰਤਰੀ ਮੋਦੀ ਨੇ ਬਾਂਸ ਦੀ ਥੀਮ ਤੇ ਆਧਾਰਿਤ ਦੇਸ਼ ਦੇ ਪਹਿਲੇ ਕੁਦਰਤ ਆਧਾਰਿਤ ਏਅਰਪੋਰਟ ਟਰਮੀਨਲ ਦਾ ਉਦਘਾਟਨ ਕਿਸ ਸ਼ਹਿਰ ਵਿੱਚ ਕੀਤਾ? ਠੀਕ ਹੈ, ਇਹ ਬਾਂਸ ਨਾਲ ਆ ਤੁਸੀਂ ਇੱਥੇ ਇਮੇਜ ਦੇ ਵਿੱਚ ਦੇਖ ਸਕਦੇ ਹੋ ਵੀ ਜਿਹੜੀ ਆਪਣੀ ਬਾਂਸ ਹੁੰਦੀ ਹੈ, ਉਹਦੇ ਥੀਮ ਤੇ ਆਧਾਰਿਤ ਇਹ ਕੁਦਰਤ ਆਧਾਰਿਤ ਏਅਰਪੋਰਟ ਬਣਾਇਆ, ਟਰਮੀਨਲ ਬਣਾਇਆ। ਇਹ ਕਿਹੜੇ ਸ਼ਹਿਰ ਦੇ ਵਿੱਚ ਹੈ? ਤੇ ਇਹ ਹੈਗਾ ਜੀ ਗੁਹਾਟੀ, ਅਸਮ ਦੇ ਵਿੱਚ। ਠੀਕ ਹੈ, ਆ ਆਪਸ਼ਨ ਨੰਬਰ ਏ, ਗੁਹਾਟੀ, ਅਸਮ ਦੇ ਵਿੱਚ। ਤੇ ਇਹ ਕਿਹੜਾ ਇੰਟਰਨੈਸ਼ਨਲ ਏਅਰਪੋਰਟ ਹੈ? Lokpriya Gopinath Bordoloi International Airport, designed with bamboo and orchid theme. ਇਹ ਬੰਬੂ ਤੇ ਔਰਚਿਡ ਦੇ ਥੀਮ ਤੇ ਡਿਜ਼ਾਈਨ ਕੀਤਾ ਹੈ। ਕਿਹੜਾ? ਲੋਕਪ੍ਰਿਆ ਗੋਪੀਨਾਥ ਬਰਦੋਲੀ ਇੰਟਰਨੈਸ਼ਨਲ ਏਅਰਪੋਰਟ। ਕਿੱਥੇ ਹੈ ਬਈ ਇਹ? ਗੁਹਾਟੀ, ਅਸਮ ਦੇ ਵਿੱਚ। ਤੁਸੀਂ ਅਸਮ ਦੀ ਕੈਪੀਟਲ, ਠੀਕ ਹੈ, ਇੱਥੋਂ ਦੇ ਸੀਐਮ, ਗਵਰਨਰ ਇਹ ਜ਼ਰੂਰ ਦੱਸਣੇ ਆ। ਉਸ ਤੋਂ ਬਾਅਦ ਅਗਲਾ ਕੁਐਸਚਨ ਹੈਗਾ, ਪ੍ਰਧਾਨ ਮੰਤਰੀ ਮੋਦੀ ਨੇ ਮਨ ਕੀ ਬਾਤ, ਪ੍ਰਧਾਨ ਮੰਤਰੀ ਮੋਦੀ ਦੀ ਮਨ ਦੀ ਬਾਤ ਚੱਲਦੀ ਹੈ ਨਾ, ਇਹਦਾ ਤੁਸੀਂ ਇੱਕ ਦੱਸਣਾ ਹੈ ਵੀ ਜਿਹੜੀ ਮਨ ਕੀ ਬਾਤ ਹੈ, ਠੀਕ ਹੈ, ਇਹਦਾ ਕਿੰਨਵਾਂ ਸੰਸਕਰਨ ਚੱਲ ਰਿਹਾ, ਮਨ ਕੀ ਬਾਤ ਦਾ ਕਿੰਨਵਾਂ ਸੰਸਕਰਨ ਚੱਲ ਰਿਹਾ ਤੇ ਇਹ ਕਦੋਂ ਸਟਾਰਟਿੰਗ ਹੋਈ ਸੀ ਮਨ ਕੀ ਬਾਤ ਦੀ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਆਪਾਂ ਕੁਐਸਚਨ ਤੇ ਚੱਲਦੇ ਹਾਂ। ਮਨ ਕੀ ਬਾਤ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਆਫਤ ਸੰਬੰਧੀ ਚੇਤਾਵਨੀਆਂ ਲਈ ਕਿਸ ਐਪ ਦਾ ਜ਼ਿਕਰ ਕੀਤਾ? ਇਹਦੇ ਵਿੱਚ ਹੈਗਾ ਜੀ ਸਚੇਤ ਐਪ। ਤੁਸੀਂ ਦੇਖਿਆ ਹੋਣਾ ਇੱਕ ਵਾਰੀ ਨਾ ਆਪਣੇ ਮੈ ਜਿਹੜਾ ਮੈਸ ਆਪਣੇ ਫੋਨ ਹੁੰਦੇ ਆ, ਉਹਨਾਂ ਤੇ ਅਲਰਟ ਕਰਕੇ ਇੱਕ ਮੈਸੇਜ ਆਇਆ ਸੀਗਾ। ਉਹ ਡੈਮੋ ਮੈਸੇਜ ਸੀਗਾ ਵੀ ਕੱਲ੍ਹ ਨੂੰ ਕੋਈ ਆਫਤ ਆਉਂਦੀ ਹੈ, ਕੋਈ ਵੀ ਉਹਦੀ ਚੇਤਾਵਨੀ ਦੇਣ ਵਾਸਤੇ ਕਿਸੇ ਵੀ ਆਫਤ ਦੀ, ਤਾਂ ਇਹਨਾਂ ਨੇ ਕੀ ਇੱਕ ਸਚੇਤ ਐਪ ਦਾ ਜ਼ਿਕਰ ਕੀਤਾ। ਕਿਹਦੇ ਵਿੱਚ? ਮਨ ਕੀ ਬਾਤ ਦੇ ਵਿੱਚ। ਤੇ ਇਹਦੇ ਨਾਲ ਕੀ ਹੈ ਵੀ ਐਪ ਨਾਲ ਇੱਕ ਆਪਣੇ ਫੋਨ ਤੇ ਅਲਰਟ ਮੈਸੇਜ ਸ਼ੋ ਹੋਊਗਾ, ਉਹਦੇ ਵਿੱਚ ਜਿਹੜੀ ਵੀ ਆਫਤ ਆਉਣ ਵਾਲੀ ਆ, ਉਹਦੇ ਸੰਬੰਧੀ ਆਪਾਂ ਨੂੰ ਜਾਣਕਾਰੀ ਦਿੱਤੀ ਜਾਊਗੀ। ਤੇ ਇਹ ਜਿਹੜੀ ਸੁਚੇਤ ਐਪ ਹੈ, ਡਿਵੈਲਪ ਕਿਹਨੇ ਕੀਤੀ ਹੈ? ਐਨ ਡੀ ਐਮ ਏ ਨੇ, ਠੀਕ ਹੈ। ਇਹ ਕੀ ਕੰਮ ਕੀ ਕਰਦੀ ਹੈ ਵੀ send quick alert for earthquake, flood and storm। ਜਿੰਨੇ ਵੀ ਜਾਂ ਕੋਈ ਅਰਥਕੇਕ ਆਉਂਦਾ, ਫਲੱਡ ਆਉਂਦਾ ਜਾਂ ਸਟਾਰਮ ਆਉਂਦਾ, ਉਹਦੇ ਬਾਰੇ ਆਪਾਂ ਨੂੰ ਸਭ ਤੋਂ ਪਹਿਲਾਂ ਕੁਇਕ ਅਲਰਟ ਦਿੰਦੀ ਹੈ ਇਹ ਐਪ, ਸੁਚੇਤ ਐਪ। ਇਹਨੇ ਮਨ ਕੀ ਬਾਤ ਦੇ ਵਿੱਚ ਗੱਲ ਕੀਤੀ ਸੀ, ਇਸ ਕਰਕੇ ਥੋੜ੍ਹੀ ਜਿਹੀ ਜ਼ਿਆਦਾ ਉਹ ਜ਼ਰੂਰੀ ਬਣ ਜਾਂਦੀ ਹੈ, ਪੇਪਰ ਦੇ ਵਿੱਚ ਕੁਐਸਚਨ ਪੁੱਛਿਆ ਹੀ ਜਾ ਸਕਦਾ। ਅੱਗੇ ਆ ਵੀ ਕੁਐਸਚਨ, ਅਕਤੂਬਰ ਦੋ ਹਜ਼ਾਰ ਪੱਚੀ ਵਿੱਚ ਇੱਕ ਹਜ਼ਾਰ I T I ਨੂੰ ਉਦਯੋਗ ਅਨੁਕੂਲ ਕੇਂਦਰਾਂ ਵਿੱਚ ਅਪਗ੍ਰੇਡ ਕਰਨ ਲਈ ਕਿਹੜੀ ਯੋਜਨਾ ਸ਼ੁਰੂ ਕੀਤੀ ਹੈ? ਠੀਕ ਹੈ, ਇੰਡਸਟਰੀਅਲ ਫਰੈਂਡਲੀ ਸੈਂਟਰ ਬਣਾਉਣਾ ਬਈ ਇਹਨਾਂ ਨੂੰ, I T I ਨੂੰ, ਇੱਕ ਹਜ਼ਾਰ I T I ਨੂੰ, ਤੇ ਇਹਦੇ ਲਈ ਕਿਹੜੀ ਯੋਜਨਾ ਸ਼ੁਰੂ ਕੀਤੀ ਹੈ? ਤੇ ਇਹਦਾ ਰਾਈਟ ਆਨਸਰ ਹੈਗਾ ਜੀ ਪੀਐਮ ਸੇਤੂ ਯੋਜਨਾ, ਆਪਸ਼ਨ ਨੰਬਰ ਏ। ਪੀਐਮ ਸੇਤੂ ਯੋਜਨਾ ਜਿਹੜੀ ਐਪ ਯੋਜਨਾ, ਇਹ ਇਹਨੇ ਕੰਮ ਕੀ ਕਰਨਾ ਵੀ ਇੱਕ ਹਜ਼ਾਰ ਜਿਹੜੀ I T I ਹੈ, ਇਹਨਾਂ ਨੂੰ ਜਿਹੜੀ ਆਪਣੀ ਇੰਡਸਟਰੀ ਫਰੈਂਡਲੀ ਸੈਂਟਰ ਬਣਾਉਣੇ ਆ, ਠੀਕ ਹੈ। ਤੇ ਇਹਦੀ ਫੁੱਲ ਫਾਰਮ ਕੀ ਬਣਦੀ ਹੈ? Skilling and Employment Transformation through Upgrade I T I। Setu the full form ਹੈ ਜੀ ਇਹ, ਠੀਕ ਹੈ, ਸੇਤੂ ਯੋਜਨਾ। ਅੱਗੇ ਕੁਐਸਚਨ ਹੈਗਾ, ਦਾਲਾਂ ਵਿੱਚ ਆਤਮ ਨਿਰਭਰਤਾ ਪ੍ਰਾਪਤ ਕਰਨ ਲਈ ਬਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਕਿਹੜਾ ਮਿਸ਼ਨ ਸ਼ੁਰੂ ਕੀਤਾ ਗਿਆ? ਇੱਥੇ ਮਿਸ਼ਨ ਦੇ ਕੇ ਡੇਟ ਵੀ ਪੁੱਛੀ ਜਾ ਸਕਦੀ ਹੈ ਵੀ ਇਹ ਕਦੋਂ ਸ਼ੁਰੂ ਕੀਤਾ ਗਿਆ ਸੀਗਾ, ਤੇ ਜਾਂ ਜਿਵੇਂ ਆਹ ਕੁਐਸਚਨ ਬਣਿਆ ਜਾਂ ਇਹ ਕਿਹਨੇ ਲਾਂਚ ਕੀਤਾ ਸੀ, ਇਹ ਵੀ ਤੁਸੀਂ ਯਾਦ ਰੱਖ ਸਕਦੇ ਹੋ। ਤਾਂ ਮਿਸ਼ਨ ਕਿਹੜਾ ਸੀਗਾ? ਪੀਐਮ ਧਨ ਧੰਨਿਆ। ਪੀਐਮ ਧਨ ਧੰਨਿਆ ਇਹ ਪਲਸ ਮਿਸ਼ਨ ਵਾਸਤੇ ਆ ਬਈ, ਠੀਕ ਹੈ। ਜਿਹੜਾ ਮਿਸ਼ਨ ਲਾਂਚ ਕੀਤਾ ਗਿਆ ਦਾਲਾਂ ਦੀ ਆਤਮ ਨਿਰਭਰਤਾ, ਯਾਨੀ ਕਿ ਸੈਲਫ ਅਚੀਵ ਕਰਨ ਵਾਸਤੇ, ਬਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਇਹ ਮਿਸ਼ਨ ਜਿਹੜਾ ਲਾਂਚ ਕੀਤਾ ਗਿਆ, ਪੀਐਮ ਧਨ ਧੰਨਿਆ। ਅੱਗੇ ਕੁਐਸਚਨ ਹੈਗਾ, ਪ੍ਰਧਾਨ ਮੰਤਰੀ ਮੋਦੀ ਦੁਆਰਾ ਉਦਘਾਟਨ ਕੀਤੀ ਗਈ ਭਗਵਾਨ ਬੁੱਧ ਦੇ ਪਵਿੱਤਰ ਪਿੱਪਰਵਾਹਾ ਅਵਸ਼ੇਸ਼ਾਂ ਦੀ ਪ੍ਰਦਰਸ਼ਨੀ ਦਾ ਸਿਰਲੇਖ ਕੀ ਸੀ? ਤੇ ਜਿਹੜੀ Holy Piprahwa Relics of Lord Buddha inaugurated by P M Modi ਦਾ, ਇਹਦਾ ਟਾਈਟਲ ਕੀ ਸੀਗਾ? ਠੀਕ ਹੈ, ਇਹਦਾ ਟਾਈਟਲ ਸੀਗਾ The Light and the Lotus, The Light and the Lotus, ਠੀਕ ਹੈ। ਜਿਹੜੀ ਇਹਨਾਂ ਨੇ ਪਿੱਪਰਵਾਹਾ ਅਵਸ਼ੇਸ਼ਾਂ ਦੀ ਪ੍ਰਦਰਸ਼ਨੀ ਦਾ ਸਿਰਲੇਖ ਰੱਖਿਆ ਸੀ, ਉਹ ਕੀ ਰੱਖਿਆ ਬਈ? The Light and the Lotus, option number C। Which relics returned from Hong Kong after one twenty seven years? ਇਹ ਜਿਹੜੇ ਇਹਦੇ ਰਿਲਿਕਸ ਨੇ, ਇਹ ਕਿੱਥੋਂ ਆਏ ਨੇ ਵਾਪਸ? ਹਾਂਗਕਾਂਗ ਦੇ ਵਿੱਚੋਂ। ਕਿੰਨੇ ਸਾਲਾਂ ਬਾਅਦ? ਇੱਕ ਸੌ ਸਤਾਈ ਸਾਲਾਂ ਬਾਅਦ ਉੱਥੋਂ ਇਹ ਵਾਪਸ ਲੌਟੇ ਨੇ, ਠੀਕ ਹੈ। ਇਹਨਾਂ ਦਾ ਉਦਘਾਟਨ ਕੀਤਾ ਗਿਆ ਪ੍ਰਧਾਨ ਮੰਤਰੀ Narendra Modi ਜੀ ਦੁਆਰਾ। ਇਹਦਾ ਨਾਮ ਰੱਖਿਆ ਸੀ The Light and the Lotus। ਇਹ ਮਹਾਤਮਾ ਬੁੱਧ ਨਾਲ ਦੋਨੇ ਹੀ ਚੀਜ਼ਾਂ ਰਿਲੇਟ ਕਰਦੀਆਂ ਨੇ, ਤਾਂ ਕਰਕੇ ਇਹਦਾ ਉਹਨਾਂ ਦੇ ਰਿਲੇਟ ਕਰਨ ਵਾਲੀ ਨਾਮ ਰੱਖਿਆ ਹੋਇਆ।
ਅੱਗੇ ਕੁਐਸਚਨ ਹੈਗਾ, ਪ੍ਰਧਾਨ ਮੰਤਰੀ ਮੋਦੀ ਜੀ ਨੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਕਿਹੜੀ ਪਵਿੱਤਰ ਕਿਤਾਬ ਦਾ ਰੂਸੀ ਅਨੁਵਾਦ ਤੋਹਫੇ ਵਜੋਂ ਦਿੱਤਾ? ਤਾਂ ਇਹ ਦਿੱਤਾ ਜੀ ਭਗਵਤ ਗੀਤਾ, option number C, Bhagavad Gita, during the diplomatic visit to strengthen cultural tie। ਤੇ ਵਲਾਦੀਮੀਰ ਪੁਤਿਨ ਨਾਲ ਇਹ ਜਿਹੜੀ ਆਪਣੇ ਰਿਸ਼ਤੇ ਬਣਾਉਣ ਵਾਸਤੇ ਵਧੀਆ ਇਹ ਕਿਤਾਬ ਉਹਨਾਂ ਨੂੰ ਦਿੱਤੀ ਗਈ ਹੈ ਤੋਹਫੇ ਵਜੋਂ, ਭਗਵਤ ਗੀਤਾ। ਅੱਗੇ ਕੁਐਸਚਨ ਹੈਗਾ ਆਪਣਾ, ਦਸੰਬਰ ਦੋ ਹਜ਼ਾਰ ਪੱਚੀ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਰਾਸ਼ਟਰ ਪ੍ਰੇਰਨਾ ਸਥਲ ਨੂੰ ਦੇਸ਼ ਦੇਸ਼ ਨੂੰ ਕਿੱਥੇ ਸਮਰਪਿਤ ਕੀਤਾ? ਠੀਕ ਹੈ, ਰਾਸ਼ਟਰ ਪ੍ਰੇਰਨਾ ਸਥਲ ਟੂ ਨੇਸ਼ਨ ਇਨ ਦਸੰਬਰ ਦੋ ਹਜ਼ਾਰ ਪੱਚੀ, ਤਾਂ ਇਹ ਕਿੱਥੇ ਕੀਤਾ ਸੀ? ਲਖਨਊ ਦੇ ਵਿੱਚ। ਠੀਕ ਹੈ, ਤੇ ਇਹਦੇ ਵਿੱਚ ਕੀ ਕੀਤਾ ਸੀਗਾ? ਪੈਂਹਠ ਫੁੱਟ ਜਿਹੜਾ ਸਟੈਚੂ ਬਣਾਇਆ ਸੀ ਡਾਕਟਰ ਸ਼ਿਆਮ ਪ੍ਰਸਾਦ ਮੁਖਰਜੀ ਦਾ, ਦੀਨ ਦਿਆਲ ਉਪਾਧਿਆਇ ਦਾ ਤੇ ਅਟਲ ਬਿਹਾਰੀ ਵਾਜਪਾਈ ਦਾ। ਇੱਥੇ ਤੁਸੀਂ ਸਟੈਚੂ ਦੇਖ ਸਕਦੇ ਹੋ। ਜਿਹੜੀ ਇਹ ਰਾਸ਼ਟਰ ਪ੍ਰੇਰਨਾ ਸਥਲ ਹੈ, ਕਿੱਥੇ ਬਣਾਇਆ ਗਿਆ? ਲਖਨਊ ਦੇ ਵਿੱਚ। ਉਹਦੇ ਵਿੱਚ ਕੁਐਸਚਨ ਪੁੱਛਿਆ ਜਾ ਸਕਦਾ ਵੀ ਇਹਦੇ ਵਿੱਚ ਕੀ ਕੀਤਾ ਗਿਆ ਸੀ? ਇਹਨਾਂ ਦੇ ਸਟੈਚੂ ਬਣਾਏ ਗਏ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦਾ, ਦੀਨ ਦਿਆਲ ਉਪਾਧਿਆਇ ਦਾ ਤੇ ਅਟਲ ਬਿਹਾਰੀ ਵਾਜਪਾਈ ਦਾ। ਕਿੰਨੇ ਫੁੱਟ? ਪੈਂਹਠ ਫੁੱਟ ਉੱਚੇ ਸਟੈਚੂ ਬਣਾਏ ਗਏ ਆ। ਕਿੱਥੇ? ਲਖਨਊ ਦੇ ਵਿੱਚ। ਤੇ ਇਹਦਾ ਨਾਮ ਕੀ ਰੱਖਿਆ? ਰਾਸ਼ਟਰ ਪ੍ਰੇਰਨਾ ਸਥਲ। ਅੱਗੇ ਕੁਐਸਚਨ ਹੈਗਾ, ਦੂਜੇ W H O global summit ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਕਿਸ ਔਸ਼ਧੀ ਔਸ਼ਧੀ ਪੌਦੇ ਤੇ ਯਾਦਗਾਰ ਡਾਕ ਟਿਕਟ ਜਾਰੀ ਕੀਤਾ? ਠੀਕ ਹੈ, ਆ ਐਵੇਂ ਦਾ ਡਾਕ ਟਿਕਟ ਬਣਾਇਆ ਸੌ ਰੁਪਏ ਦਾ। ਠੀਕ ਹੈ, ਤੇ ਇਹ ਕਦੋਂ ਕੀਤਾ? ਜਦੋਂ ਸੈਕੰਡ ਗਲੋਬਲ ਸਮਿਟ ਹੋਈ ਆ W H O ਦੀ। ਤਾਂ ਕਿਹਨੇ ਕੀਤਾ? ਪ੍ਰਧਾਨ ਮੰਤਰੀ Narendra Modi ਨੇ। ਤੇ ਇਹ ਪੌਦਾ ਕਿਹੜਾ ਬਈ? ਇਹ ਹੈਗਾ ਜੀ ਅਸ਼ਵਗੰਧਾ ਦਾ। ਅਸ਼ਵਗੰਧਾ ਦਾ ਪੌਦਾ ਹੈ। ਇਹ ਇੱਕ ਟ੍ਰੈਡੀਸ਼ਨਲ ਮੈਡੀਸਿਨ ਹੈ, ਠੀਕ ਹੈ, ਜਿਹਨੂੰ ਪ੍ਰਮੋਟ ਕਰਨ ਵਾਸਤੇ ਇਹ ਜਿਹੜੀ ਡਾਕ ਟਿਕਟ ਹੈ ਤਿਆਰ ਕੀਤੀ ਗਈ ਹੈ। ਤੇ ਕਦੋਂ? ਜਦੋਂ ਸੈਕੰਡ ਗਲੋਬਲ ਸਮਿਟ ਹੋਈ ਹੈ। ਤੇ ਇਨੋਗਰੇਟ ਕਿਹਨੇ ਕੀਤਾ ਸੀਗਾ? ਪ੍ਰਧਾਨ ਮੰਤਰੀ Narendra Modi ਜੀ ਨੇ। ਅੱਗੇ ਚੱਲਦੇ ਹਾਂ ਆਪਾਂ, ਪ੍ਰੀਖਿਆ ਪੇ ਚਰਚਾ, ਇਹ ਇੱਕ ਇਹਦਾ ਜਿਹੜੀ ਇਹ ਚੱਲ ਰਹੀ ਹੈ, ਇਹਦਾ ਨੌਵਾਂ ਸੰਸਕਰਨ ਜਨਵਰੀ ਦੋ ਹਜ਼ਾਰ ਛੱਬੀ ਵਿੱਚ ਆਯੋਜਿਤ ਕੀਤਾ ਗਿਆ ਸੀ। ਤੇ ਇਹਦਾ ਪਹਿਲਾ ਸੰਸਕਰਨ ਕਦੋਂ ਆਯੋਜਿਤ ਕੀਤਾ ਗਿਆ? ਤਾਂ ਉਹ ਕਦੋਂ ਕੀਤਾ ਗਿਆ ਸੀਗਾ? ਦੋ ਹਜ਼ਾਰ ਅਠਾਰਾਂ ਦੇ ਵਿੱਚ, ਆਪਸ਼ਨ ਨੰਬਰ ਬੀ, ਦੋ ਹਜ਼ਾਰ ਅਠਾਰਾਂ। ਤੇ ਇਹ ਕੀ ਹੈ? ਪ੍ਰਧਾਨ ਮੰਤਰੀ ਜੀ ਡਿਸਕਸ ਕਰਦੇ ਆ ਵੀ ਜਦੋਂ ਜਵਾਕਾਂ ਤੇ ਪੇਪਰ ਆਉਂਦੇ ਆ, ਉਦੋਂ ਸਟ੍ਰੈਸ ਵੱਧ ਜਾਂਦੀ ਆ, ਤਾਂ ਇਹ ਇੱਕ ਪ੍ਰੋਗਰਾਮ ਕੀਤਾ ਗਿਆ ਸੀਗਾ, ਇੰਟਰੈਕਟਿਵ ਪ੍ਰੋਗਰਾਮ ਹੈ। ਕਿਹੜਾ? ਪ੍ਰੀਖਿਆ ਪੇ ਚਰਚਾ। ਕਿਹਨੇ ਉਹ ਕੀਤਾ ਸੀ? ਤੇ ਹੁਣ ਪ੍ਰਧਾਨ ਮੰਤਰੀ Narendra Modi ਜੀ ਨੇ। ਤੇ ਇਹਦਾ ਕਿਹੜਾ ਸੰਸਕਰਨ ਆ ਬਈ? ਹੁਣ ਨੌਵਾਂ ਸੰਸਕਰਨ ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਆਯੋਜਿਤ ਹੋਇਆ ਤੇ ਇਹਦਾ ਪਹਿਲਾ ਸੰਸਕਰਨ ਹੋਇਆ ਸੀਗਾ ਦੋ ਹਜ਼ਾਰ ਅਠਾਰਾਂ ਦੇ ਵਿੱਚ। ਤੇ ਪੇਪਰ ਦੇ ਵਿੱਚ ਇਹ ਵੀ ਪੁੱਛਿਆ ਜਾ ਸਕਦਾ ਵੀ ਜਿਹੜਾ ਪ੍ਰੀਖਿਆ ਪੇ ਚਰਚਾ ਹੈ ਵੀ ਉਹ ਕਿਸ ਨਾਲ ਰਿਲੇਟਡ ਹੈ। ਇਹ ਐਗਜ਼ਾਮ ਸਟ੍ਰੈਸ ਨੂੰ ਘਟਾਉਣ ਵਾਸਤੇ ਇੱਕ ਪ੍ਰੋਗਰਾਮ ਸਟਾਰਟ ਕੀਤਾ ਗਿਆ ਸੀ ਪੀਐਮ ਦੁਆਰਾ।
ਇਹਦਾ ਰਾਈਟ ਆਨਸਰ ਹੋ ਜਾਊਗਾ ਜੀ ਦੋ ਹਜ਼ਾਰ ਅਠਾਰਾਂ, ਆਪਸ਼ਨ ਨੰਬਰ ਬੀ। ਅੱਗੇ ਆਪਣਾ ਕੁਐਸਚਨ ਹੈਗਾ, ਤਿੰਨ ਪੁਆਇੰਟ ਪੰਜ ਕਰੋੜ ਰੋਜ਼ਗਾਰ ਦੇ ਮੌਕੇ ਪੈਦਾ ਕਰਨ ਲਈ ਦੋ ਹਜ਼ਾਰ ਪੱਚੀ ਵਿੱਚ ਲਾਲ ਕਿਲੇ ਤੋਂ ਕਿਹੜੀ ਯੋਜਨਾ ਸ਼ੁਰੂ ਕੀਤੀ ਗਈ? ਕੁਐਸਚਨ ਨੂੰ ਪੂਰੇ ਧਿਆਨ ਨਾਲ ਪੜ੍ਹਨਾ, ਇਹਦੇ ਵਿੱਚੋਂ ਹੀ ਦੋ ਤਿੰਨ ਕੁਐਸਚਨ ਬਣ ਜਾਂਦੇ ਆ ਬਈ। ਜਿਹੜੀ ਹੁਣ ਇਹ ਸਕੀਮ ਦਿੱਤੀ ਜਾਊਗੀ, ਇਹਦਾ ਆਪਸ਼ਨ ਹੈਗਾ ਸੀ, ਪੀਐਮ ਵਿਕਸਿਤ ਭਾਰਤ ਰੋਜ਼ਗਾਰ ਯੋਜਨਾ। ਇਹਦਾ ਪਹਿਲਾਂ ਪੁੱਛਿਆ ਜਾ ਸਕਦਾ ਵੀ ਪੀਐਮ ਵਿਕਸਿਤ ਭਾਰਤ ਰੋਜ਼ਗਾਰ ਯੋਜਨਾ ਕਿਹਨੇ ਲਾਂਚ ਕੀਤੀ? ਲਾਂਚ ਕੀਤੀ ਹੈ ਪ੍ਰਧਾਨ ਮੰਤਰੀ Narendra Modi ਜੀ ਨੇ। ਕਾਹਦੇ ਲਈ? ਤਿੰਨ ਪੁਆਇੰਟ ਪੰਜ ਕਰੋੜ ਜੌਬ ਦੇਣ ਲਈ ਜਾਂ ਰੋਜ਼ਗਾਰ ਦੇਣ ਲਈ, ਮੌਕੇ ਪੈਦਾ ਕਰਨ ਲਈ। ਉਸ ਤੋਂ ਬਾਅਦ ਕਿੱਥੇ ਕੀਤੀ ਗਈ? ਤਾਂ ਇਹ ਕੀਤੀ ਗਈ ਸੀ ਜੀ ਰੈੱਡ ਫੋਰਟ ਤੇ, ਲਾਲ ਕਿਲੇ ਤੋਂ। ਠੀਕ ਹੈ, ਲਾਲ ਕਿਲੇ ਤੋਂ ਯੋਜਨਾ ਸ਼ੁਰੂ ਹੋਈ ਹੈ। ਇਹ ਕਦੋਂ ਹੋਈ ਹੈ? ਇੰਡੀਪੈਂਡੈਂਸ ਡੇ ਟੂ ਦੋ ਹਜ਼ਾਰ ਪੱਚੀ, ਬੂਸਟ ਇੰਪਲੋਇਮੈਂਟ। ਤੇ ਆਪਣੇ ਇਹ ਜਦੋਂ ਆਪਣਾ ਇੰਡੀਪੈਂਡੈਂਸ ਡੇ ਹੁੰਦਾ, ਉਸ ਦਿਨ ਸ਼ੁਰੂ ਕੀਤੀ ਗਈ ਹੈ। ਤਰੀਕ ਵੀ ਯਾਦ ਰੱਖ ਲਿਓ, ਪੰਦਰਾਂ ਅਗਸਤ ਨੂੰ, ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ। ਕਿੱਥੋਂ? ਲਾਲ ਕਿਲੇ ਤੋਂ। ਕੀ ਕਰਨ ਵਾਸਤੇ? ਤਿੰਨ ਪੁਆਇੰਟ ਕਰੋੜ ਤਿੰਨ ਪੁਆਇੰਟ ਪੰਜ ਕਰੋੜ ਰੋਜ਼ਗਾਰ ਦੇ ਮੌਕੇ ਪੈਦਾ ਕਰਨ ਲਈ। ਕਿਹੜੀ ਸਕੀਮ? ਪੀਐਮ ਵਿਕਸਿਤ ਭਾਰਤ ਰੋਜ਼ਗਾਰ ਯੋਜਨਾ। ਅੱਗੇ ਹੈਗਾ ਕੁਐਸਚਨ ਆਪਣਾ, ਪ੍ਰਧਾਨ ਮੰਤਰੀ ਮੋਦੀ ਨੇ ਕਿਸ ਦੇਸ਼ ਵਿੱਚ ਇੱਕ ਹਜ਼ਾਰ ਵੀਹ ਮੈਗਾਵਾਟ ਦੇ ਪੁਨਾਤਸ਼ ਗਸ਼ੂ ਸੈਕਿੰਡ ਪਣ ਬਿਜਲੀ ਪ੍ਰੋਜੈਕਟ ਦਾ ਉਦਘਾਟਨ ਕੀਤਾ? ਇਹ ਕਿੱਥੇ ਕੀਤਾ ਵੀ? ਇਹ ਕੀਤਾ ਭੂਟਾਨ ਦੇ ਵਿੱਚ। ਠੀਕ ਹੈ, ਇਹਦਾ ਰਾਈਟ ਆਨਸਰ ਹੋ ਜਾਊਗਾ ਵੀ ਭੂਟਾਨ। ਠੀਕ ਹੈ, ਜੇ ਭੂਟਾਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਇਹਦੀ ਜਿਹੜੀ ਕੈਪੀਟਲ ਹੈਗੀ ਆ, ਉਹ ਕਿਹੜੀ ਹੈ? ਥਿੰਪੂ। ਕੈਪੀਟਲ ਕਿਹੜੀ ਆ? ਥਿੰਪੂ। ਤੇ ਭੂਟਾਨ ਇੱਕ ਐਸਾ ਦੇਸ਼ ਹੈ ਜਿਹੜਾ ਕਿ ਕਾਰਬਨ ਨੈਗੇਟਿਵ ਦੇਸ਼ ਹੈ। ਠੀਕ ਹੈ, ਕਾਰਬਨ ਨੈਗੇਟਿਵ, ਇਹਦਾ ਮਤਲਬ ਕੀ ਹੈ ਵੀ ਇਹ ਪ੍ਰਦੂਸ਼ਣ ਨਾਲੋਂ ਜ਼ਿਆਦਾ ਆਕਸੀਜਨ ਪੈਦਾ ਕਰਦਾ ਹੈ ਭੂਟਾਨ। ਭੂਟਾਨ ਦੇ ਵਿੱਚ ਸਭ ਤੋਂ ਜ਼ਿਆਦਾ ਆਕਸੀਜਨ ਪੈਦਾ ਹੁੰਦੀ ਹੈ। ਠੀਕ ਹੈ, ਇਹ ਕੀ ਹੈ? ਕਾਰਬਨ ਨੈਗੇਟਿਵ ਦੇਸ਼ ਹੈ। ਤੇ ਇੱਥੋਂ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹ ਕੌਣ ਨੇ? ਸੇਰਿੰਗ ਟੈਗਬੋ, ਸੇਰਿੰਗ ਟੈਗਬੋ। ਠੀਕ ਹੈ ਬਈ, ਇਹ ਵੀ ਤੁਸੀਂ ਨਾਲ ਨਾਲ ਯਾਦ ਰੱਖਿਓ। ਅੱਗੇ ਆਪਣਾ ਕੁਐਸਚਨ ਹੈਗਾ, ਜੀ ਵੀਹ ਸਿਖਰ ਸੰਮੇਲਨ ਦੋ ਹਜ਼ਾਰ ਪੱਚੀ ਕਿੱਥੇ ਆਯੋਜਿਤ ਕੀਤਾ ਗਿਆ ਸੀ, ਜਿਸ ਵਿੱਚ ਪ੍ਰਧਾਨ ਮੰਤਰੀ ਮੋਦੀ ਸ਼ਾਮਲ ਹੋਏ ਸਨ? ਤੇ ਕਿੱਥੇ ਕੀਤਾ ਗਿਆ ਸੀ? ਸਾਊਥ ਅਫਰੀਕਾ ਦੇ ਵਿੱਚ, ਜੋਹਾਨਸਬਰਗ ਦੇ ਵਿੱਚ। ਠੀਕ ਹੈ, ਇਸ ਵਾਰ ਇਹਦਾ ਵੀਹਵਾਂ ਐਡੀਸ਼ਨ ਸੀਗਾ। ਥੀਮ ਕੀ ਸੀਗਾ? ਸੋਲੀਡਰਿਟੀ, ਇਕੁਐਲਿਟੀ ਐਂਡ ਸਸਟੇਨੇਬਿਲਿਟੀ। ਇਹ ਚੀਜ਼ਾਂ ਤੁਸੀਂ ਥੀਮ ਵੀ ਯਾਦ ਰੱਖਣਾ ਵੀ ਜਿਹੜਾ ਜੀ ਵੀਹ ਸਮਿਟ ਹੋਈ ਆ, ਉਹ ਕਿੱਥੇ ਹੋਇਆ? ਉਹ ਹੋਇਆ ਸੀ ਸਾਊਥ ਅਫਰੀਕਾ, ਜੋਹਾਨਸਬਰਗ ਦੇ ਵਿੱਚ। ਕਿੰਨਵਾਂ ਐਡੀਸ਼ਨ ਸੀ? ਵੀਹਵਾਂ ਐਡੀਸ਼ਨ ਹੈ। ਤੇ ਇਹਦਾ theme solidarity, equality and sustainability ਇਹਦਾ ਥੀਮ ਰਿਹਾ। ਅੱਗੇ ਹੈਗਾ ਆਪਣਾ ਕੁਐਸਚਨ, ਨਵੰਬਰ ਦੋ ਹਜ਼ਾਰ ਪੱਚੀ ਵਿੱਚ ਸਕਾਈ ਰੂਟ ਦੇ ਇਨਫਿਨਿਟੀ ਦੇ ਇਨਫਿਨਿਟੀ ਕੈਂਪਸ ਅਤੇ ਵਿਕਰਮ ਵਨ ਰਾਕਟ ਦਾ ਉਦਘਾਟਨ ਕਿੱਥੇ ਕੀਤਾ ਗਿਆ? ਠੀਕ ਹੈ, ਇੱਕ ਵਿਕਰਮ ਵਨ ਰਾਕਟ ਤੇ ਇੱਕ ਸਕਾਈ ਰੂਟ ਇਨਫਿਨਿਟੀ ਕੈਂਪਸ, ਇਹਦਾ ਉਦਘਾਟਨ ਕਿਸ ਨੇ ਕੀਤਾ? ਤਾਂ ਉਹ ਕਿਸ ਨੇ ਕੀਤਾ ਵੀ? Narendra Modi ਜੀ ਨੇ, ਆਪਸ਼ਨ ਨੰਬਰ ਬੀ। ਤੇ ਇਹ ਲੋਕੇਟਡ ਕਿੱਥੇ ਹੈ? ਹੈਦਰਾਬਾਦ ਦੇ ਵਿੱਚ। ਹੈਦਰਾਬਾਦ ਕਿੱਥੇ ਹੈ? ਹੈਦਰਾਬਾਦ ਮੂਸੀ ਨਦੀ ਦੇ ਕਿਨਾਰੇ ਤੇ ਵਸਿਆ ਹੋਇਆ ਇੱਕ ਸ਼ਹਿਰ ਹੈ। ਤੇ ਇਹ ਹੈ ਕਿ ਬਈ ਜਿਹੜਾ ਵਿਕਰਮ ਵਨ ਰਾਕਟ ਹੈ, ਇਹ ਪ੍ਰਾਈਵੇਟ ਸਪੇਸ ਲਾਂਚ ਵਹੀਕਲ ਹੈ। ਠੀਕ ਹੈ, ਇਹ ਤੁਸੀਂ ਯਾਦ ਰੱਖਣਾ। ਅੱਗੇ ਗੱਲ ਕਰਦੇ ਹਾਂ ਆਪਾਂ, ਪ੍ਰਧਾਨ ਮੰਤਰੀ ਮੋਦੀ ਨੇ ਵਨਤਾਰਾ ਵਾਈਲਡ ਲਾਈਫ ਹੈਰੀਟੇਬਲ ਸੈਂਟਰ ਦਾ ਉਦਘਾਟਨ ਕਿੱਥੇ ਕੀਤਾ? ਰੀਹੈਬਿਲਿਟੇਸ਼ਨ ਸੈਂਟਰ ਇਹ, ਤਾਂ ਇਹ ਕਿੱਥੇ ਕੀਤਾ ਵੀ? ਜਾਮਨਗਰ ਦੇ ਵਿੱਚ। ਜਾਮਨਗਰ ਕਿੱਥੇ ਹੈ? ਗੁਜਰਾਤ ਦੇ ਵਿੱਚ। ਤੇ ਇਹ ਕਿਹਨੇ, ਜਿਹੜਾ ਇਹਦੀ ਪਿੱਛੇ ਵਾਲੀ ਨਿਊਜ਼ ਉੱਡੀ ਸੀ ਵੀ ਜਿਹੜੇ ਮੁਕੇਸ਼ ਅੰਬਾਨੀ ਦਾ ਮੁੰਡਾ, ਉਹਨੇ ਇਹ wild life centre rehabilitation centre ਖੋਲ੍ਹਿਆ ਹੋਇਆ। ਉਹਦੇ ਪਿੱਛੇ ਕੋਈ ਹੋਰ ਕਾਰਨ ਸੀਗੇ, ਆਪਾਂ ਉਹਦੇ ਗੱਲਾਂ 'ਚ ਨਹੀਂ ਪੈਂਦੇ, ਆਪਾਂ ਨੂੰ ਤਾਂ ਕੁਐਸਚਨ ਤੱਕ ਮਤਲਬ ਆ। ਠੀਕ ਹੈ, ਇਹਦਾ ਰਾਈਟ ਆਨਸਰ ਆ ਜਾਊਗਾ ਜੀ ਜਾਮਨਗਰ। ਤੇ ਰਿਲਾਇੰਸ ਫਾਊਂਡੇਸ਼ਨ ਵੱਲੋਂ ਉਹ ਕੀਤਾ ਗਿਆ ਤੇ ਤਿੰਨ ਹਜ਼ਾਰ ਏਕੜ ਦੇ ਵਿੱਚ ਫੈਲਿਆ ਹੋਇਆ। ਤੇ ਇਹ ਕੀ ਕੰਮ ਕੀ ਕਰਦਾ? ਰੈਸਕਿਊ ਇੰਜਰਡ ਐਨੀਮਲ, ਜਿੰਨੇ ਵੀ ਇੰਜਰਡ ਐਨੀਮਲ ਹੁੰਦੇ ਆ ਉਹਨਾਂ ਦਾ ਰੈਸਕਿਊ ਕਰਦਾ। ਕਿੱਥੇ ਹੈ? ਜਾਮਨਗਰ, ਗੁਜਰਾਤ ਦੇ ਵਿੱਚ। ਅਗਰ ਤੁਹਾਨੂੰ ਇਸ ਲੈਕਚਰ ਦੀ ਪੀਡੀਐਫ ਚਾਹੀਦੀ ਹੈ ਤਾਂ ਪੀਡੀਐਫ ਲਈ ਬਈ ਆਪਣਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਓ, ਜਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਪੀਡੀਐਫ ਲਿਖ ਕੇ ਕਮੈਂਟ ਕਰ ਦਿਓ, ਤੁਹਾਨੂੰ ਪੀਡੀਐਫ ਭੇਜ ਦਿੱਤੀ ਜਾਊਗੀ। ਜੇ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਦੇ ਨਾਲ, ਤਾਂ ਕਿ ਇਸ ਇਹ ਐਜੂਕੇਸ਼ਨ ਤੋਂ ਕੋਈ ਵਾਂਝਾ ਨਾ ਰਹਿ ਸਕੇ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ, ਪ੍ਰਧਾਨ ਮੰਤਰੀ ਮੋਦੀ ਨੇ ਨਵੇਂ ਪੰਬਨ ਰੇਲ ਪੁਲ ਦਾ ਉਦਘਾਟਨ ਕਿੱਥੇ ਕੀਤਾ? ਪੰਬਨ ਰੇਲ ਪੁਲ ਬਣਾਇਆ, ਇਹਦਾ ਉਦਘਾਟਨ ਕਿੱਥੇ ਕੀਤਾ ਬਈ? ਰਮੇਸ਼ਵਰਮ, ਤਮਿਲਨਾਡੂ ਦੇ ਵਿੱਚ। ਰਮੇਸ਼ਵਰਮ, ਤਮਿਲਨਾਡੂ ਦੇ ਵਿੱਚ ਜਿਹੜਾ ਪੰਬਨ ਰੇਲਵੇ ਬ੍ਰਿਜ ਬਣਾਇਆ, ਉਹਦਾ ਉਦਘਾਟਨ ਕੀਤਾ। ਤੇ ਇਹ ਇੰਡੀਆ ਦਾ first vertically lift railway sea bridge ਹੈ ਬਈ। ਠੀਕ ਹੈ, vertically lift railway bridge sea bridge ਹੈ ਇੰਡੀਆ ਦਾ ਫਸਟ। ਰਾਮੇਸ਼ਵਰਮ ਆਈਸਲੈਂਡ ਟੂ, ਇਹ ਜੋੜਦਾ ਕਿਹਨੂੰ ਜੋੜਦਾ ਇਹ? ਰਮੇਸ਼ਵਰਮ ਆਈਸਲੈਂਡ ਟੂ ਮੇਨਲੈਂਡ। ਠੀਕ ਹੈ, ਮੇਨਲੈਂਡ ਨੂੰ ਜੋੜਦਾ ਰਮੇਸ਼ਵਰਮ ਤੋਂ। ਅੱਗੇ ਕੁਐਸਚਨ ਹੈਗਾ, ਪੀਐਮ ਮਿੱਤਰਾ ਟੈਕਸਟਾਈਲ ਪਾਰਕ ਦਾ ਨੀਂਹ ਪੱਥਰ ਮੱਧ ਪ੍ਰਦੇਸ਼ ਦੇ ਕਿਸ ਜ਼ਿਲ੍ਹੇ ਵਿੱਚ ਰੱਖਿਆ ਗਿਆ? ਪੀਐਮ ਮਿੱਤਰਾ ਟੈਕਸਟਾਈਲ ਪਾਰਕ ਬਣਾਇਆ, ਉਹਦਾ ਜਿਹੜਾ ਨੀਂਹ ਪੱਥਰ ਹੈ ਮੱਧ ਪ੍ਰਦੇਸ਼ ਦੇ ਵਿੱਚ ਰੱਖਿਆ ਹੈ, ਤੇ ਉਹ ਕਿਹੜੇ ਜ਼ਿਲ੍ਹੇ ਦੇ ਵਿੱਚ ਰੱਖਿਆ? ਇਹਦਾ ਰਾਈਟ ਆਨਸਰ ਹੈ ਜੀ ਧਾਰ ਬਾਇਸੋਲਾ। ਧਾਰ ਬਾਇਸੋਲਾ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਜਿਹੜਾ ਪੀਐਮ ਮਿੱਤਰ ਟੈਕਸਟਾਈਲ ਪਾਰਕ ਬਣਾਇਆ, ਉਹਦਾ ਨੀਂਹ ਪੱਥਰ ਰੱਖਿਆ ਗਿਆ। ਠੀਕ ਹੈ, ਤੇ part of mega integrated textile region and apparel P M Mitra scheme, P M Mitra scheme under ਆਉਂਦਾ ਇਹ ਕਿਹੜਾ ਪੀਐਮ ਮਿੱਤਰ ਟੈਕਸਟਾਈਲ ਪਾਰਕ। ਕਿੱਥੇ? ਧਾਰ ਬਾਈਸੋਲਾ, ਮੱਧ ਪ੍ਰਦੇਸ਼ ਦੇ ਵਿੱਚ।
ਅੱਗੇ ਕੁਐਸਚਨ ਹੈਗਾ, ਸਤੰਬਰ ਦੋ ਹਜ਼ਾਰ ਪੱਚੀ ਵਿੱਚ ਪ੍ਰਧਾਨ ਮੰਤਰੀ ਮੋਦੀ ਦੁਆਰਾ ਗੁਜਰਾਤ ਦੇ ਕਿਸ ਪਿੰਡ ਨੂੰ ਚੌਥੇ ਸੰਪੂਰਨ ਸੋਲਰ ਪਿੰਡ ਵਜੋਂ ਸਮਰਪਿਤ ਕੀਤਾ ਗਿਆ? ਤਾਂ ਇਹਦਾ ਰਾਈਟ ਆਨਸਰ ਹੈ ਜੀ ਦਰੋਦੋ, ਆਪਸ਼ਨ ਨੰਬਰ ਸੀ, ਦਰੋਦੋ। ਦੋਰਦੋ ਜਿਹੜਾ ਆਪਣਾ ਪਿੰਡ ਹੈ ਗੁਜਰਾਤ ਦਾ, ਉੱਥੋਂ ਦਾ ਚੌਥਾ ਸੰਪੂਰਨ ਸੋਲਰ ਪਿੰਡ ਹੈ ਇਹ। ਮਤਲਬ ਹਰੇਕ ਘਰ ਦੇ ਵਿੱਚ ਸੋਲਰ ਲਾਈਟ ਆਉਂਦੀ ਆ। ਤੇ ਇਹਦਾ ਕੰਮ ਕੀ ਹੈ ਬਈ? ਰੀਨਿਊਏਬਲ ਐਨਰਜੀ ਨੂੰ ਅਡੋਪਸ਼ਨ ਕਰਨੀ ਰੂਰਲ ਏਰੀਆ ਦੇ ਵਿੱਚ, ਠੀਕ ਹੈ। ਤਾਂ ਦੋਰੋਦੋ ਜਿਹੜਾ ਪਿੰਡ ਹੈ ਗੁਜਰਾਤ ਦਾ, ਉਹ ਚੌਥਾ ਸੰਪੂਰਨ ਸੋਲਰ ਪਿੰਡ ਵਜੋਂ ਸਮਰਪਿਤ ਕੀਤਾ ਗਿਆ ਸਤੰਬਰ ਦੋ ਹਜ਼ਾਰ ਪੱਚੀ ਦੇ ਵਿੱਚ। ਅੱਗੇ ਕੁਐਸਚਨ ਹੈਗਾ, ਪ੍ਰਧਾਨ ਮੰਤਰੀ ਮੋਦੀ ਨੇ ਪੰਜ ਸੌ ਚੌਵੀ ਸਾਲ ਪੁਰਾਣੇ ਤ੍ਰਿਪੁਰਾ ਸੁੰਦਰੀ ਮੰਦਿਰ ਦੇ ਪੁਨਰ ਵਿਕਾਸ ਦਾ ਉਦਘਾਟਨ ਕਿਸ ਰਾਜ ਵਿੱਚ ਕੀਤਾ? ਤਾਂ ਤ੍ਰਿਪੁਰਾ, ਇਹ ਕੀਤਾ ਤ੍ਰਿਪੁਰਾ ਦੇ ਵਿੱਚ ਹੀ, ਠੀਕ ਹੈ। ਉਦੈਪੁਰ ਗੋਮਤੀ ਡਿਸਟ੍ਰਿਕਟ ਦੇ ਵਿੱਚ ਪੈਂਦਾ ਬਈ ਇਹ। ਵਨ ਆਫ the ਇਕਵੰਜਾ ਸ਼ਕਤੀ ਪੀਠ ਨੇ ਇੱਥੇ ਡਿਵੈਲਪਡ ਅੰਡਰ ਪ੍ਰਸ਼ਾਦ ਸਕੀਮ। ਤੇ ਇਹ ਸ਼ਕਤੀ ਪੀਠਾਂ ਦੇ ਇਕਵੰਜਾ ਸ਼ਕਤੀ ਪੀਠਾਂ ਦੇ ਵਿੱਚੋਂ ਇੱਕ ਹੈ ਤੇ ਜਿਹੜਾ ਡਿਵੈਲਪ ਹੋਇਆ ਪ੍ਰਸ਼ਾਦ ਸਕੀਮ ਦੇ ਅੰਡਰ। ਪ੍ਰਸ਼ਾਦ ਸਕੀਮ ਦੀ ਕੀ ਫੁੱਲ ਫਾਰਮ ਬਣਦੀ ਆ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਅਗਲੀ ਜਿਹੜੀ ਤੁਹਾਨੂੰ ਨੈਕਸਟ ਵੀਡੀਓ ਚਾਹੀਦੀ ਆ, ਉਹ ਕਿਹੜੇ ਟੌਪਿਕ ਤੇ ਚਾਹੀਦੀ ਆ, ਉਹ ਤੁਸੀਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਿਓ ਵੀ ਤੁਹਾਨੂੰ ਕਿਹੜੇ ਟੌਪਿਕ ਤੇ ਵੀਡੀਓ ਚਾਹੀਦੀ ਆ। ਅੱਗੇ ਹੈ ਆਪਣਾ, ਬਿਹਾਰ ਦੇ ਕਿਸ ਜ਼ਿਲ੍ਹੇ ਵਿੱਚ ਦਸ ਕਰੋੜ ਦੀ ਸੈਕਸ ਸਟੋਰਡ ਸੀਮਨ ਸੁਵਿਧਾ ਦਾ ਉਦਘਾਟਨ ਕੀਤਾ ਗਿਆ? ਬਿਹਾਰ ਡਿਸਟ੍ਰਿਕਟ ਦੇ ਵਿੱਚ ਇੱਕ ਦਸ ਕਰੋੜ ਰੁਪਏ ਦੀ ਲਾਗਤ ਨਾਲ ਇੱਕ ਸੈਕਸ ਸਟੋ ਸੋਰਟਡ ਸੀਮਨ ਫੈਸਿਲਿਟੀ ਦਾ ਉਦਘਾਟਨ ਕੀਤਾ ਗਿਆ। ਤਾਂ ਉਹ ਕਿਹੜੇ ਜ਼ਿਲ੍ਹੇ ਦੇ ਵਿੱਚ ਹੈ? ਉਹ ਹੈਗਾ ਜੀ ਪੁਰਨੀਆ। ਪੁਰਨੀਆ ਜ਼ਿਲ੍ਹੇ ਦੇ ਵਿੱਚ ਇਸ ਜਿਹੜੀ ਸੈਕਸ ਸੋਰਟਡ ਸੀਮਨ ਸੁਵਿਧਾ ਹੈ, ਉਹਦਾ ਉਦਘਾਟਨ ਕੀਤਾ ਗਿਆ। ਤੇ establish under the Rashtriya Gokul Mission to boost the dairy sector, ਠੀਕ ਹੈ। ਡਾਇਰੀ ਸੈਕਟਰ ਨੂੰ ਵਧਾਉਣ ਵਾਸਤੇ ਰਾਸ਼ਟਰੀ ਗੋਕੁਲ ਮਿਸ਼ਨ ਦੇ ਅੰਡਰ ਇਹ ਸਕੀਮ ਹੈ, ਜਿਹਦੇ ਵਿੱਚ ਦਸ ਕਰੋੜ ਰੁਪਏ ਦਾ ਖਰਚਾ ਆਇਆ। ਤੇ ਇਹਦਾ ਰਾਈਟ ਆਨਸਰ ਹੋ ਗਿਆ ਜੀ ਬੀ, ਬਿਹਾਰ ਪੁਰਨੀਆ। ਅੱਗੇ ਕੁਐਸਚਨ ਹੈਗਾ, ਅਠਾਈ ਸੌ ਮੈਗਾਵਾਟ ਦੇ ਮਾਹੀ ਬਾਂਸਵਾੜਾ ਪਰਮਾਣੂ ਊਰਜਾ ਪ੍ਰੋਜੈਕਟ ਦਾ ਨੀਂਹ ਪੱਥਰ ਕਿੱਥੇ ਰੱਖਿਆ ਗਿਆ ਸੀ? ਤਾਂ ਇਹ ਰੱਖਿਆ ਗਿਆ ਸੀ ਰਾਜਸਥਾਨ ਦੇ ਵਿੱਚ, ਬਾਂਸਵਾੜਾ ਰਾਜਸਥਾਨ ਦੇ ਵਿੱਚ ਇਹ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀ, ਠੀਕ ਹੈ। ਇਹ ਮੈਸਿਵ ਪ੍ਰੋਜੈਕਟ ਵਰਥ ਬਿਆਲੀ ਹਜ਼ਾਰ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਬਾਈ ਇਹ, located on the bank of Mahi River। ਤੇ ਬਾਂਸਵਾੜਾ ਕਿੱਥੇ ਹੈ? ਮਾਹੀ ਰਿਵਰ ਦੇ ਕੰਢੇ ਤੇ ਵਸਿਆ ਹੋਇਆ, ਜਿੱਥੇ ਅਠਾਈ ਸੌ ਮੈਗਾਵਾਟ ਦਾ ਨਿਊਕਲੀਅਰ ਪਾਵਰ ਪ੍ਰੋਜੈਕਟ ਚੱਲ ਰਿਹਾ। ਅੱਗੇ ਕੁਐਸਚਨ ਹੈਗਾ, ਭਾਰਤ ਦੇ ਪਹਿਲੇ ਡਿਜੀਟਲ ਆਦੀਵਾਸੀ ਸੁਤੰਤਰਤਾ ਸੰਗਰਾਮੀ ਅਜਾਇਬ ਘਰ ਦਾ ਉਦਘਾਟਨ ਕਿੱਥੇ ਕੀਤਾ ਗਿਆ? ਤਾਂ ਇਹਦਾ ਰਾਈਟ ਆਨਸਰ ਹੈ ਜੀ ਰਾਏਪੁਰ। ਰਾਏਪੁਰ ਕਿੱਥੇ ਹੈ? ਛੱਤੀਸਗੜ੍ਹ ਦੇ ਵਿੱਚ। ਤੇ ਇਹ ਡੈਡੀਕੇਟ ਕਿਹਨੂੰ ਹੈ? ਸ਼ਹੀਦ ਵੀਰ ਨਾਰਾਇਣ ਸਿੰਘ and other tribal hero. ਜਿੰਨੇ ਵੀ ਟ੍ਰਾਈਬਲ ਹੀਰੋ ਨੇ ਤੇ ਨਾਲ ਸ਼ਹੀਦ ਵੀਰ ਨਾਰਾਇਣ ਸਿੰਘ ਨੇ, ਉਹਨਾਂ ਨੂੰ ਡੈਡੀਕੇਟ ਇਹ ਆਦੀਵਾਸੀ ਸੁਤੰਤਰਤਾ ਸੰਗਰਾਮੀ ਅਜਾਇਬ ਘਰ। ਕਿੱਥੇ? ਛੱਤੀਸਗੜ੍ਹ ਦੇ ਵਿੱਚ, ਰਾਏਪੁਰ ਦੇ ਵਿੱਚ ਇਹ ਇਹਦਾ ਉਦਘਾਟਨ ਕੀਤਾ ਗਿਆ। ਅੱਗੇ ਹੈਗਾ ਆਪਣਾ ਕੁਐਸਚਨ, ਜਨਵਰੀ ਦੋ ਹਜ਼ਾਰ ਪੱਚੀ ਵਿੱਚ ਭਾਰਤ ਦੇ ਸਭ ਤੋਂ ਵੱਡੇ ਗ੍ਰੀਨ ਹਾਈਡਰੋਜਨ ਹੱਬ ਦਾ ਨੀਂਹ ਪੱਥਰ ਕਿੱਥੇ ਰੱਖਿਆ ਗਿਆ?
ਤਾਂ ਇਹ ਇਹਦਾ ਰੱਖਿਆ ਗਿਆ ਜੀ ਪੁੱਦੀ ਮਦਾਕਾ, ਆਂਧਰ ਪ੍ਰਦੇਸ਼ ਦੇ ਵਿੱਚ। ਪੁੱਡੀ ਮਡਾਕਾ, ਆਂਧਰ ਪ੍ਰਦੇਸ਼ ਦੇ ਵਿੱਚ ਇਹਦਾ ਨੀਂਹ ਪੱਥਰ ਰੱਖਿਆ ਗਿਆ। ਕਾਹਦਾ? ਸਭ ਤੋਂ ਵੱਡੇ ਗ੍ਰੀਨ ਹਾਈਡਰੋਜਨ ਹੱਬ, ਠੀਕ ਹੈ। ਕਿੱਥੇ? ਇਹ ਹੈਗਾ ਆਂਧਰ ਪ੍ਰਦੇਸ਼ ਦੇ ਵਿੱਚ, ਆਪਸ਼ਨ ਨੰਬਰ ਬੀ। ਤੇ ਇਹਦਾ ਕੀ ਹੈ? ਨੇਸ਼ਨ ਗ੍ਰੀਨ ਹਾਈਡਰੋਜਨ ਮਿਸ਼ਨ, ਇਹ ਵੀ ਨੈਸ਼ਨਲ ਗ੍ਰੀਨ ਹਾਈਡਰੋਜਨ ਮਿਸ਼ਨ ਦੇ ਤਹਿਤ ਇਹ ਜਿਹੜਾ ਹਾਈਡਰੋਜਨ ਹੱਬ ਬਣਾਇਆ ਗਿਆ। ਅੱਗੇ ਹੈਗਾ ਜੀ ਆਪਣਾ, ਪ੍ਰਧਾਨ ਮੰਤਰੀ ਮੋਦੀ ਨੇ ਰਾਣੀ ਵੇਲੂ ਨਚਿਆਰ ਨੂੰ ਉਹਨਾਂ ਦੀ ਦੋ ਸੌ ਛਿਆਨਵੇਂਵੀਂ ਜਯੰਤੀ ਤੇ ਸ਼ਰਧਾਂਜਲੀ ਦਿੱਤੀ। ਉਹ ਕਿਸ ਰਾਜ ਨਾਲ ਸੰਬੰਧਿਤ ਸਨ? ਤਾਂ ਉਹ ਸੀਗੇ ਜੀ ਤਮਿਲਨਾਡੂ, ਠੀਕ ਹੈ। ਤਮਿਲਨਾਡੂ ਨੇ ਉਹਨਾਂ ਦੀ ਬਰੇਵਰੀ ਦੇ ਵਾਸਤੇ ਇਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਕਿਹਨੂੰ? ਆਪਣੀ ਰਾਣੀ ਵੇਲੂ ਨਚਿਆਰ ਨੂੰ। ਇਹ ਤੁਸੀਂ ਨਾਮ ਯਾਦ ਰੱਖਣਾ। ਅੱਗੇ ਹੈਗਾ ਕੁਐਸਚਨ, ਕਿਸ ਦੇਸ਼ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਆਪਣੇ ਸਰਵੋੱਚ ਨਾਗਰਿਕ ਪੁਰਸਕਾਰ Mithila Vibhushan ਦੋ ਹਜ਼ਾਰ ਪੱਚੀ ਨਾਲ ਸਨਮਾਨਿਤ ਕੀਤਾ ਗਿਆ? ਤਾਂ ਇਹਦਾ ਰਾਈਟ ਆਨਸਰ ਹੈਗਾ ਜੀ Sri Lanka. ਤੇ ਇਹ ਪ੍ਰੈਜ਼ੈਂਟ ਕਿਹਨੇ ਕੀਤਾ ਸੀਗਾ? ਪ੍ਰੈਜ਼ੀਡੈਂਟ ਅਨੂਰਾ ਕੁਮਾਰਾ ਦਿਸ਼ਾਂਕੇ ਨੇ, ਠੀਕ ਹੈ ਬਈ। ਅਨੂਰਾ ਕੁਮਾਰਾ ਦਿਸ਼ਾਂਕੇ ਜਿੱਥੋਂ ਉੱਥੋਂ ਦੇ ਪੀਐਮ ਨੇ Sri Lanka ਦੇ, ਉਹਨਾਂ ਨੇ ਇੰਡੀਆ ਨੂੰ, ਪ੍ਰਧਾਨ ਮੰਤਰੀ ਮੋਦੀ ਨੂੰ ਇਹ ਪੁਰਸਕਾਰ ਦਿੱਤਾ ਤੇ ਪ੍ਰਧਾਨ ਮੰਤਰੀ ਮੋਦੀ ਪਹਿਲੇ ਇੰਡੀਅਨ ਨੇ ਜਿਨ੍ਹਾਂ ਨੂੰ ਇਹ ਪੁਰਸਕਾਰ ਪ੍ਰਾਪਤ ਹੋਇਆ। ਕਿਹੜਾ? Mithila Vibhushan. ਕਿੱਥੋਂ ਦਾ? Sri Lanka ਦਾ ਉਹ ਪੁਰਸਕਾਰ ਆ ਬਈ ਇਹ। ਅੱਗੇ ਹੈਗਾ, ਆ ਤਾਂ ਆਪਾਂ ਪੇਪਰ ਵਾਲਾ ਤਾਂ ਕਰ ਲਿਆ ਬਈ। ਉਸ ਤੋਂ ਬਾਅਦ ਇੱਕ ਕੁਐਸਚਨ ਹੈ, ਪ੍ਰਧਾਨ ਮੰਤਰੀ ਮੋਦੀ ਨੇ ਇੰਡੋਨੇਸ਼ੀਆ ਵਿੱਚ ਭਗਵਾਨ ਮੁਰੂਗਨ ਨੂੰ ਸਮਰਪਿਤ ਪਹਿਲੇ ਵਿਸ਼ਾਲ ਮੰਦਰ ਦਾ ਮਹਾ ਕੁੰਭ ਵਿਸ਼ੇ ਕਿੱਥੇ, ਕਿਹੜੇ ਸ਼ਹਿਰ ਵਿੱਚ ਕੀਤਾ? ਤਾਂ ਇਹ ਹੈਗਾ ਜਕਾਰਤਾ, ਠੀਕ ਹੈ। ਜਕਾਰਤਾ ਦੇ ਵਿੱਚ ਇਹਦਾ ਕੀਤਾ ਸੀ ਕੁੰਭ ਅਭਿਸ਼ੇਕਮ। ਕੁੰਭ ਅਭਿਸ਼ੇਕਮ ਕਿੱਥੇ ਕੀਤਾ ਸੀ ਵੀ? ਜਕਾਰਤਾ ਦੇ ਵਿੱਚ। ਉਸ ਤੋਂ ਬਾਅਦ ਹੈਗਾ ਜੀ ਟਵੰਟੀ ਸੰਮੇਲਨ ਕਿੱਥੇ ਆਯੋਜਿਤ ਕੀਤਾ ਗਿਆ ਸੀ? ਇਹ ਆਪਾਂ ਪੜ੍ਹਿਆ ਸੀ ਸਾਊਥ ਅਫਰੀਕਾ ਦੇ ਵਿੱਚ, ਜੋਹਾਨਸਬਰਗ, ਸਾਊਥ ਅਫਰੀਕਾ ਦੇ ਵਿੱਚ। ਇਹਦਾ ਵੀਹਵਾਂ ਐਡੀਸ਼ਨ ਹੈ। ਉਸ ਤੋਂ ਅੱਗੇ ਪੱਚੀਵਾਂ SCO ਸੰਮੇਲਨ ਦੋ ਹਜ਼ਾਰ ਪੱਚੀ ਕਿਸ ਦੇਸ਼ ਵਿੱਚ ਆਯੋਜਿਤ ਕੀਤਾ ਗਿਆ ਸੀ, ਜਿੱਥੇ ਪ੍ਰਧਾਨ ਮੰਤਰੀ ਮੋਦੀ ਨੇ ਭਾਗ ਲਿਆ? SCO ਸਮਿਟ ਹੋਇਆ ਸੀ ਪੱਚੀਵਾਂ, ਠੀਕ ਹੈ। ਤਾਂ ਇਹ ਕਿੱਥੇ ਕੀਤਾ ਗਿਆ ਸੀ? ਚਾਈਨਾ ਦੇ ਵਿੱਚ। ਤੁਸੀਂ ਚਾਈਨਾ ਦੀ ਇੱਕ ਤਾਂ ਕੈਪੀਟਲ ਦੱਸਣੀ ਆ ਚਾਈਨਾ ਦੀ ਤੇ ਉੱਥੋਂ ਦੀ ਕੀ ਕਰੰਸੀ ਆ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਨਾ। ਤਾਂ I hope ਇਹ ਸੀ ਆਪਣੇ ਅੱਜ ਦੇ ਜਿਹੜੇ ਪ੍ਰਧਾਨ ਮੰਤਰੀ Narendra Modi ਜੀ ਦੇ ਜਿੰਨੇ ਵੀ ਰਿਲੇਟਡ ਕਰੰਟ ਅਫੇਅਰ ਬਣਦੇ ਸੀ, ਉਹ ਚਾਹੇ ਕੋਈ ਉਦਘਾਟਨ ਕੀਤਾ, ਠੀਕ ਹੈ, ਚਾਹੇ ਉਹਨਾਂ ਨੂੰ ਕੋਈ ਸਰਵੋੱਚ ਅਵਾਰਡ ਮਿਲਿਆ, ਤਾਂ ਉਹਨਾਂ ਰਿਲੇਟਡ ਸਾਰੇ ਇਹ ਕੁਐਸਚਨ ਸੀ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਪਸੰਦ ਆਈ ਹੈ ਤਾਂ ਵੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਇਸ ਦੀ ਪੀਡੀਐਫ ਡਾਊਨਲੋਡ ਕਰਨ ਲਈ ਤੁਸੀਂ ਆਪਣਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ ਤੇ ਸਾਨੂੰ ਸਬਸਕ੍ਰਾਈਬ ਕਰ ਸਕਦੇ ਹੋ ਡੇਲੀ ਕਰੰਟ ਅਫੇਅਰ ਵਾਸਤੇ। ਡੇਲੀ ਕਰੰਟ ਅਫੇਅਰ ਦੀ ਜਿਹੜੀ ਵੀਡੀਓ ਹੈ, ਉਹ ਸਵੇਰੇ ਅੱਠ ਸਾਢੇ ਅੱਠ ਵਜੇ ਆਉਂਦੀ ਆ ਠੀਕ ਹੈ? ਤੇ ਤੁਸੀਂ ਉਹ ਦੇਖਣੀ ਨਾ ਭੁੱਲਣਾ, ਉਹਦੇ ਵਿੱਚ ਬਹੁਤ ਸਾਰੇ ਇੰਪੋਰਟੈਂਟ ਕਰੰਟ ਅਫੇਅਰ ਕਰਾਏ ਜਾਂਦੇ ਆ। ਉਸ ਤੋਂ ਬਾਅਦ ਜਿਹੜੀ ਆਪਣੇ ਟੌਪਿਕ ਵਾਈਜ਼ ਕਰੰਟ ਅਫੇਅਰ ਹੈ, ਉਸ ਦੀ ਵੀਡੀਓ ਸੱਤ ਵਜੇ ਸ਼ਾਮ ਨੂੰ ਪੈਂਦੀ ਆ ਆਪਣੇ ਚੈਨਲ ਤੇ। ਤੇ ਤੁਹਾਨੂੰ ਅਗਲੇ ਕਿਹੜੇ ਟੌਪਿਕ ਤੇ ਵੀਡੀਓ ਚਾਹੀਦੀ ਆ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਪੀਡੀਐਫ ਲਈ ਆਪਣਾ ਟੈਲੀਗ੍ਰਾਮ ਚੈਨਲ ਜ਼ਰੂਰ ਜੁਆਇਨ ਕਰ ਲਓ, ਉਹਦੇ ਵਿੱਚ ਜਿੰਨੀਆਂ ਵੀ ਜੌਬ ਰਿਲੇਟਡ ਕੋਈ ਗੱਲਾਂ ਬਾਤਾਂ ਹੁੰਦੀਆਂ, ਸਾਰੀਆਂ ਉੱਥੇ ਕੀਤੀਆਂ ਜਾਂਦੀਆਂ ਤੇ ਪੀਡੀਐਫ ਵੀ ਉੱਥੇ ਸ਼ੇਅਰ ਕੀਤੀ ਜਾਂਦੀ ਹੈ। ਅੱਜ ਦੇ ਲਈ ਇੰਨਾ ਹੀ, ਧੰਨਵਾਦ। ਵੀਡੀਓ ਨੂੰ ਬਈ ਜ਼ਰੂਰ ਸ਼ੇਅਰ ਕਰ ਦਿਓ।